ਹਲਕਾ ਫਟੇਗੜ ਸਾਹਿਬ ਚੋੜੀਆਂ ਵਿੱਚ ਆਪ ਪਾਰਟੀ ਵੱਲੋਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਜਿਨ੍ਹਾਂ ਵਿੱਚ ਗਗਨਦੀਪ ਸਿੰਘ ਪੰਨੂ ਨੂੰ ਹਲਕਾ ਸੰਗਠਨ ਇੰਚਾਰਜ ਫਟੇਗੜ ਚੋੜੀਆਂ ਲਗਾਇਆ ਗਿਆ ਗੁਰਬਿੰਦਰ ਸਿੰਘ ਕਾਦਿਆ ਰਾਜਪੁੱਤਾਂ ਨੂੰ ਹਲਕਾ ਯੂਥ ਕੋਆਰਡੀਨੇਟਰ ਲਗਾਇਆ ਗਿਆ ਡਾਕਟਰ ਮੰਗਲ ਸਿੰਘ ਬਦੇਸ਼ਾ ਨੂੰ ਕਿਸਾਨ ਵਿੰਗ ਹਲਕਾ ਕੋਆਰਡੀਨੇਟਰ ਗੁਰਪ੍ਰੀਤ ਸਿੰਘ ਗਿੱਲ ਨੂੰ ਟ੍ਰੇਨ ਵਿੰਗ ਦਾ ਹਲਕਾ ਕੋਆਰਡੀਨੇਟਰ ਲਗਾਇਆ ਗਿਆ ਸਾਰੇ ਨਵ ਨਿਯੁਕਤ ਅਹੁਦੇਦਾਰਾਂ ਹਲਕਾ ਇੰਚਾਰਜ ਫਤਿਹਗੜ ਜੂੜੀਆਂ ਸਰਦਾਰ ਬਲਬੀਰ ਸਿੰਘ ਪੰਨੂ ਦੇ ਨਾਲ ਆਲੀਵਾਲ ਦਫਤਰ ਤੋਂ ਸੈਂਕੜੇ ਗੱਡੀਆਂ ਦੇ ਕਾਫਲੇ ਸਮੇਤ ਅਪਸਤਾਨ ਮੰਦਰ ਭਗਵਾਨ ਸ਼੍ਰੀ ਚੰਦ ਜੀ ਜਿੰਦ ਨਾਨਕ ਚੱਕ ਵਿਖੇ ਮੱਥਾ ਟੇਕਨ ਪੂਜੇ ਇਸ ਮੌਕੇ ਨਵ ਨਿਯੁਕਤ ਅਹੁਦੇਦਾਰਾਂ ਨੇ ਮੱਥਾ ਟੇਕਨ ਉਪਰੰਤ ਮੰਦਰ ਦੇ ਮਹੰਤ ਹਰੀਕੁੰਮ ਦਾਸ ਜੀ ਤੋਂ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਬਹੁਤ ਬਹੁਤ ਰਾਮ ਜਿਨ੍ਹਾਂ ਨੇ ਬੜਾ ਬੜਾ ਮਾਨ ਮਕਸ਼ਾ ਹੈ ਉਹਨਾਂ ਦੇ ਨਾਲ ਨਾਲ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਜਿਨ੍ਹਾਂ ਨੇ ਸਾਡੇ ਭਰਾਵਾਂ ਨੂੰ ਬੜਾ ਵੱਡਾ ਚਾ ਸੱਚਾ ਇੱਕ ਉਹਦੇ ਦਾ ਮਾਨ ਮਕਸ਼ਾ ਸਾਡਾ ਵੀ ਰਜਨਦੀਪ ਸਿੰਘ ਭਲਕੇ ਦੇ ਸਦਰਜ ਇੰਚਾਰਜ ਜਿਹੜੇ ਕੋਲ ਹੋਈਓ ਕੀ ਕਰੀਓ ਮੈਂ ਸਭ ਤੋਂ ਪਹਿਲਾਂ ਇਸ ਮਾਣ ਦਾ ਵਿੱਚ ਰੂਪੀਆ ਕਰਦੇ ਹਾਂ ਨਾਲ ਨਾਲ ਉਸ ਹੀ ਨਾਲ ਨਾਲ ਪਾਰਟੀ ਹਾਈ ਕਮਾਂਡ ਦਾ ਪ੍ਰਦਾਤੂ ਕਨ ਸਿੰਘ ਮਾਨਗੀ ਦਾ ਜੀ ਵੀ ਵਿਕੇਸ਼ ਜੀ ਦੀ ਪ੍ਰਤੀਦਾਨ ਕਰਦੇ ਹਾਂ। ਉਹਨਾਂ ਪਰ ਜਿਹੜੇ ਜਿੰਨਾਂ ਦਰੀਏ ਕਰਾ ਦਿੱਤੇ ਸਾਰੇ ਧੰਨਵਾਦ ਕਰਦੇ ਹਾਂ। ਉਹਦੇ ਨਾਲ ਨਾਲ ਸਾਡੇ ਵੱਡੇ ਭਰਾ ਸਤਿਕਾਰਯੋਗ ਸਾਡੇ ਵੱਡੇ ਸਰਦਾਰ ਮੰਗਲ ਸਿੰਘ ਜੀ ਨੇ ਸਾਰਿਆਂ ਨੂੰ ਦਿੱਤੀ ਇਹਨਾਂ ਨੂੰ ਵੀ ਮੇਰੇ ਵੱਲੋਂ ਵਧਾਈ ਦਿੰਦੇ ਹਾਂ। ਪ੍ਰਮਾਤਮਾ ਦਾ ਅੱਜ ਸ਼ੁਕਰ ਕਰਦਾ ਹਾਂ। ਬਬਰ ਸਿੰਘ ਜੀ ਰਾਜਪੂ ਕਰਦਾ ਹਾਂ। ਧੰਨਵਾਦ ਕਰਨਾ ਹੈ। ਆਸ਼ੀਰਵਾਦ ਲੈਣਾ ਹੈ। ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਜੀ ਸਾਡਾ ਬੁਰਕੀਤ ਦਾ ਇਹਨਾਂ ਨੂੰ ਹਲਕੇ ਦਾ ਕੋਆਰਡੀਨੇਟਰ ਲਾਇਆ ਡੇਟ ਦੇ ਨਾਲ ਅੰਮ੍ਰਿਤਪਾਲ ਜੀ ਦੀ ਅਰਦਾਸ ਲੈਣਾ। ਨਾਲ ਨਾਲ ਸਾਡਾ ਮੀਤ ਗੁਰਬਿੰਦਰ ਸਿੰਘ ਕਾਦੀਆਂ ਤੋਂ ਗੁਰਬਿੰਦਰ ਸਿੰਘ ਪੱਲੋਂ ਉਹਨਾਂ ਦੀ ਉਹਨਾਂ ਨੂੰ ਹਲਕੇ ਦਾ ਦੂਧ ਮਿੰਕ ਦਾ ਕੋਆਰਡੀਨੇਟਰ ਆਇਆ। ਜੀ ਪ੍ਰਮਾਤਮਾ ਦਾ ਆਸ਼ੀਰਵਾਦ ਲੈਣ ਆਇਆ। ਉਹਨਾਂ ਦੇ ਨਾਲ ਨਾਲ ਸਾਡੇ ਭਰਾ ਹਲਕੇ ਦੇ ਪੰਚ ਸਰਪੰਚ ਜਿੰਨੇ ਵੀ ਮੌਜੂਦ ਸੱਜਣ ਸਾਰੇ ਅੱਜ ਸੱਚਪਾਲ ਸਾਹਿਬ ਤੋਂ ਤਾਂ ਪ੍ਰਮਾਤਮਾ ਜੀ ਦੇ ਬਹੁਤ ਬਹੁਤ ਆਸ਼ੀਰਵਾਦ ਲੈਣ ਆਏ। ਅੱਜ ਜਿਹੜੀ ਅਗੌੜੀ 2027 ਦੀ ਲੜਾਈ ਨਾ ਪਾਸ ਤੇਿਆਰੀ ਕਰਨਾ ਇਹ ਨਹੀਂ ਮੈਂ ਬਾਈਕ ਨੂੰ ਅਗਲੀ ਹਰ ਦਸ ਕਰਦਾ ਵੀ ਸਾਰਿਆਂ ਦਾ ਪੰਡਾ ਤੰਤਰਤੀਆਂ ਨੇ ਕਿ ਉਹ ਇਦਾਂ ਹੀ ਆਮ ਆਦਮੀ ਪਾਰਟੀ ਦਾ ਚੱਲਦਾ ਗੁਰਿੰਦਰ ਰਵੀ ਆਮ ਆਦਮੀ ਪਾਰਟੀ ਦੀ ਟੀਮ ਤੇ ਮੇਟਾ ਚੜ੍ਹਦੀ ਕਲਾ ਰਵੇ ਉਹ ਨਾਲ ਨਾਲ ਮੈਂ ਅਈ ਕਮਾਂਡ ਨੂੰ ਆਪਣੀ ਪ੍ਰੋਫੈਸਰ ਜਿਹੜੀ ਟੀਮ ਤੇ ਵਿਸ਼ਵਾਸ ਕਰਦੀ ਹਾਂ ਉਹਨੇ ਨਿਮਾਇਆ ਇਹ ਹਲਕਾ ਬੰਦਾ ਕੂਲੀਆ ਸਨਮ ਹੈ ਤਾਂ ਬਹੁਤ ਬਖਵਾਦੀ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਅਵਧੇ ਗੁਰੂ ਜੀ ਸਾਡੇ 55 55 ਨੂੰ ਲਾਪਤਾ ਨਮੂਨ। ਪਰ ਉਹਦੇ ਦਾਦਾ ਜੀ ਜਿੰਨੇ ਵੀ ਸਾਡੇ ਭਰਾ ਨੇ ਦਿੱਤੀ। ਇਹਨਾਂ ਨੂੰ ਬਹੁਤ-ਬਹੁਤ ਵਧਾਈਆਂ। ਮੈਂ ਜੀ ਆਪਣਾ ਮਾਈਕ ਨੂੰ ਲਈ ਖਾਲਸਾ ਸਾਹਿਬ ਅਹਿਕੂ ਜੀ ਦੀ ਪੱਥੀ। ਮੈਂ ਸਮੁੱਚੀ ਹਾਈਕ ਮਾਰਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਉੱਥਾ ਦਿੱਤਾ। ਮੈਂ ਧੰਨਵਾਦ ਕਰਦਾ ਸ਼੍ਰੀ ਗੁਰਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਸ਼੍ਰੀ ਭਰ ਸਿੰਘ ਮਾਨ ਜੀ ਦਾ ਅਲਕਾਇਚਾ ਕਬੀਰ ਸਿੰਘ ਕਨੂ ਦਾ ਜਿਨ੍ਹਾਂ ਨੇ ਮੈਨੂੰ ਉੱਥਾ ਬਖਸ਼ਿਆ ਮੈਂ ਉਹਦਾ ਪੂਰੀ ਤਨਦੇਹੀ ਨਾਲ ਅਨੁਭਵਾਂਗਾ ਪੂਰੀ ਮਿਹਨਤ ਕਰਾਂਗੇ ਚੰਗਾ ਅੰਧੀ ਸੋਚਨਾ ਕੰਮ ਕਰਾਂਗੇ ਮੈਂ ਅੱਜ ਆਪਣਾ ਸ਼੍ਰੀ ਜੀ ਜੀ ਦਾ ਧੰਨਵਾਦ ਕਰਨ ਆਇਆ ਹਾਂ ਜਿਨ੍ਹਾਂ ਦੀ ਕਿਰਪਾ ਸਦਕਾ ਮੈਨੂੰ ਪਾਰਟੀ ਨੇ ਉਤਾ ਬਖਸ਼ਿਆ ਪੂਰੀ ਫਤਿਹਗਰ ਦੀ ਟੀਮ ਦੇ ਨਾਲ ਅਹੀਂ ਧੰਨਵਾਦ ਕਰਨ ਆਇਆ ਆ ਬਜਰੀ ਸਿੰਘ ਜੀ ਦਾ ਜਿਨ੍ਹਾਂ ਨੇ ਮਾਨ ਬਖਸ਼ਿਆ